ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਸ ਦੀ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਅਸਥਾਈ ਕਰ ਚੁੱਕੇ ਹਾਂ। ਹੁਣ ਆਪਾਂ ਅੰਤਰਾ ਕਰਾਂਗੇ ਜੀ। ਮੇਲ ਸਕੇਲ ਤੇ ਇਹ ਵੀਡੀਓ ਜੋ ਕਿ ਆਪਾਂ ਬਣਾਈ ਹੈ ਅਤੇ ਫੀਮੇਲ ਸਕੇਲ ਤੇ ਜੋ ਕਿ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ। ਜਿਨ੍ਹਾਂ ਨੇ ਫੀਮੇਲ ਸਕੇਲ ਤੇ ਕਰਨਾ ਹੋਵੇ, ਉਹ ਭਾਈ ਪਹਿਲਾਂ ਆਪਾਂ ਵੀਡੀਓ ਪਾਈ ਆ, ਉਹਦੇ ਵਿੱਚੋਂ ਤੁਸੀਂ ਫੀਮੇਲ ਸਕੇਲ ਤੇ ਵੀਡੀਓ ਦੇਖ ਕੇ ਸ਼ਬਦ ਸਿੱਖ ਸਕਦੇ ਹੋ ਜੀ। ਆਓ ਜੀ ਕਰਦੇ ਹਾਂ। ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਤੀਰ ਤਰੋਆ। ਸਿੰਘ ਬੁਕੇ, ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਤੀਰ ਤਰੋਆ। ਭੰਨੀ ਜਾਏ ਨਾ ਤੀਰ ਤਰੋਆ। ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਪੂਜਾ ਆਸਣ, ਪੂਜਾ ਆਸਣ ਥਾਪਣ ਸੋਆ। ਮੇਟੀ ਧੁੰਦ, ਮੇਟੀ ਧੁੰਦ ਜਗ, ਮੇਟੀ ਧੁੰਦ ਜਗ ਚਾਨਣ ਹੋਆ। ਉਸੇ ਤਰ੍ਹਾਂ ਫਿਰ ਆਪਾਂ ਸਤਿਗੁਰ ਨਾਨਕ ਪ੍ਰਗਟਿਆ, ਉਹ ਕਰਾਂਗੇ ਜੀ। ਉਸ ਤੋਂ ਬਾਅਦ ਜੋ ਅਗਲਾ ਅੰਤਰਾ ਹੈ, ਉਹ ਵੀ ਆਪਾਂ ਕਰਦੇ ਹਾਂ, ਕਿਉਂਕਿ ਸੰਗਤ ਨੇ ਕਿਹਾ ਸੀ ਕਿ ਸਾਰਾ ਸ਼ਬਦ ਹੀ ਗਾਇਨ ਕੀਤਾ ਜਾਵੇ, ਸੋ ਆਪਾਂ ਕਰਦੇ ਹਾਂ ਜੀ। ਅਗਲਾ ਅੰਤਰਾ ਹੈ ਜੀ, ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਤੇ ਜੇ ਕੋਆ। ਸਿੱਧ ਆਸਣ ਸਭ ਜਗਤ ਦੇ, ਸਿੱਧ ਆਸਣ ਸਭ ਜਗਤ ਦੇ, ਨਾਨਕ ਆਦਿ ਮਤੇ ਜੇ ਕੋਆ। ਨਾਨਕ ਆਦਿ ਮਤੇ ਜੇ ਕੋਆ।
ਘਰ ਘਰ ਅੰਦਰ, ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ, ਹੋਵੈ ਕੀਰਤਨ ਸਦਾ ਵਿਸੋਆ, ਹੋਵੈ ਕੀਰਤਨ ਸਦਾ ਵਿਸੋਆ। ਮੇਟੀ ਧੁੰਦ ਜਗ, ਮੇਟੀ ਧੁੰਦ ਜਗ ਚਾਨਣ ਹੋਆ। ਉਸ ਤੋਂ ਬਾਅਦ ਫਿਰ ਸਤਿਗੁਰ ਨਾਨਕ ਪ੍ਰਗਟਿਆ। ਠੀਕ ਹੈ ਜੀ। ਅਗਲਾ ਅੰਤਰਾ ਕਰਾਂਗੇ ਜੀ। ਬਾਬੇ ਤਾਰੇ ਚਾਰ ਚੱਕ, ਬਾਬੇ, ਬਾਬੇ ਤਾਰੇ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ, ਨੌ ਖੰਡ ਪ੍ਰਿਥਮੀ ਸੱਚਾ ਢੋਆ, ਨੌ ਖੰਡ ਪ੍ਰਿਥਮੀ, ਨੌ ਖੰਡ ਪ੍ਰਿਥਮੀ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਉਸ ਤੋਂ ਬਾਅਦ ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। Satgur Nanak Pargteya, Satgur Nanak Pargteya, ਮੇਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ। ਜਦੋਂ ਆਪਾਂ ਇਹਨੂੰ ਬੰਦ ਕਰਨਾ ਹੈ, ਜਦੋਂ ਇਹਦੀ ਸਮਾਪਤੀ ਕਰਨੀ ਹੈ ਸ਼ਬਦ ਦੀ, Satgur Nanak Pargteya, Satgur Nanak Pargteya Pargteya. ਛੇ ਵਾਰੀ ਇਹ ਸੁਰ ਲੱਗਣਗੇ, ਪੰਜ ਵਾਰੀ। ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।